ਨਾਮ ਨਹੀਂ। ਤੇ ਕੋਈ ਐਸੀ ਵਸਤੂ ਨਹੀਂ ਜਿਹੜੀ ਪਰਮੇਸ਼ਰ ਦੇ ਨਾਮ ਤੋਂ ਨਹੀਂ ਬਣੀ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੇਂ ਨਾਹੀ ਕੋ ਥਾਉ। ਤੇ ਜਦੋਂ ਬੱਚਾ ਨੌਂ ਮਹੀਨੇ ਮਾਤਾ ਦੇ ਗਰਭ ਵਿੱਚ ਰਹਿੰਦਾ ਹੈ ਨਾ, ਅਸਲ ਵਿੱਚ ਨਾਮ ਹੀ ਉਹਦਾ ਆਸਰਾ ਹੁੰਦਾ ਹੈ। ਅਸੀਂ ਰਹਿਰਾਸ ਸਾਹਿਬ ਦੀ ਬਾਣੀ ਦੇ ਅਖੀਰਲੇ ਸ਼ਲੋਕ ਪੜ੍ਹਦੇ ਹਾਂ। ਕਈ ਜੀਵ ਕਹਿੰਦੇ ਨਾ ਵੀ ਅਸੀਂ ਰੱਖ ਪਵਾ ਕੇ ਆਏ ਹਾਂ, ਕਈ ਡੌਲਿਆਂ ਤੇ ਰੱਖ ਪਵਾ ਲੈਂਦੇ, ਕਈ ਗਲ ਵਿੱਚ ਰੱਖ ਪਵਾ ਲੈਂਦੇ। ਅਸਲ ਵਿੱਚ ਗੁਰੂ ਜੀ ਕਹਿੰਦੇ ਤੁਹਾਡੇ ਅੰਦਰ ਹੀ ਉਹ ਰੱਖ ਹੈ ਜਿਹਨੂੰ ਨਾਮ ਕਿਹਾ ਹੈ। ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾਹੇ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੇ। ਉਹ ਨਾਮ ਸਾਨੂੰ ਨੌਂ ਮਹੀਨੇ ਮਾਤਾ ਦੇ ਗਰਭ ਵਿੱਚ ਸੁਣਦਾ ਰਿਹਾ, ਅਸੀਂ ਉਹ ਨਾਮ ਦੇ ਆਸਰੇ ਬਚੇ ਰਹੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ ਵੀ ਪਰਮਾਤਮਾ ਗਰਭ ਵਿੱਚ ਨਾਮ ਦੇ ਰਾਹੀਂ ਕਿਵੇਂ ਰੱਖਿਆ ਕਰਦਾ। ਕਹਿੰਦੇ ਔਰ ਕੀ ਬਾਤ ਕਹਾਂ ਤੋ ਸੋ, ਜੋ ਪੇਟ ਹੀ ਕੇ ਪਟ ਬੀਚ ਬਚਾਵੇ। ਗੁਰੂ ਅਮਰਦਾਸ ਜੀ ਕਹਿੰਦੇ ਮਾਤਾ ਦੇ ਗਰਭ ਦੇ ਵਿੱਚ ਵੀ ਨਾਮ ਦੇ ਰਾਹੀਂ ਸਾਡੀ ਪ੍ਰਤਪਾਲਨਾ ਕਰਦਾ, ਸਾਡੀ ਰੱਖਿਆ ਕਰਦਾ। ਮਾਤਾ ਕੇ ਉਦਰ ਮੇ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਏ। ਮਨੋ ਕਿਉ ਵਿਸਾਰੀਏ ਏਵਡ ਦਾਤਾ ਜੇ ਅਗਨ ਮੇ ਆਹਾਰ ਪਹੁੰਚਾਵੇ। ਉਸ ਨੂੰ ਕਿਹੋ ਪੋਹਿ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਏ, ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀਏ। ਕਹੇ ਨਾਨਕ ਏਵਡ ਦਾਤਾ ਸੋ ਕਿਉ ਮਨੋ ਵਿਸਾਰੀ। ਜੈਸੇ ਜਨਨ ਜਠਰ ਮੇ ਪ੍ਰਾਨੀ, ਉਹ ਰਹਿਤਾ ਨਾਮ ਆਧਾਰ। ਔਰ ਕਿੱਡੀ ਵੱਡੀ ਗੱਲ ਹੈ, ਬੰਦੇ ਨੂੰ ਕਹੋ ਨਾ ਵੀ ਅੱਧਾ ਕੁ ਘੰਟਾ ਪੁੱਠਾ ਰਹਿ ਲਾ, ਸਿਰ ਥੱਲੇ ਕਰਕੇ ਤੇ ਲੱਤਾਂ ਉੱਪਰ, ਨਹੀਂ ਰਹਿ ਸਕਦਾ, ਇੰਪੋਸੀਬਲ ਹੈ। ਮਗਰ ਇੱਕ ਬੱਚਾ ਨੌਂ ਮਹੀਨੇ ਸਿਰ ਥੱਲੇ ਪੈਰ ਉੱਪਰੇ, ਵਸੰਦੜੋ ਕੁਹਥੜੇ ਥਾਏ, ਨਾਨਕ ਸੋ ਧਨੀ ਕਿਉ ਵਿਸਾਰਿਓ, ਉਦਰੇ ਜਿਸ ਦੇ ਨਾਏ। ਕਹਿੰਦੇ ਉਹ ਰੱਬ ਨੂੰ ਕਿਉਂ ਵਿਸਾਰਿਆ ਏ ਜਿਹੜੇ ਨਾਮ ਨੇ ਤੈਨੂੰ ਨੌਂ ਮਹੀਨੇ ਬਚਾ ਕੇ ਰੱਖਿਆ, ਨੌਂ ਮਹੀਨੇ ਤੈਨੂੰ ਅੱਗ ਚੋਂ ਸੇਕ ਨਹੀਂ ਲੱਗਣ ਦਿੱਤਾ। ਮਾਤ ਗਰਭ ਮੇ ਹਾਥ ਦੇ ਰਾਖਿਆ, ਲੱਗਣ ਦੇਤ ਨਾ ਸੇਕ। ਅਸਲ ਵਿੱਚ ਸਾਡੀ ਸਾਰਿਆਂ ਦੀ ਰਚਨਾ ਹੀ ਉੱਥੇ ਹੋਈ। ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ, ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨੰ। ਕਿਉਂਕਿ ਜਿਹੜੀਆਂ ਗੁਰਮੁਖ ਅਭਿਆਸੀ ਰੂਹਾਂ ਹੈ ਨਾ।